ਪੁੱਛਿਆ ਪਾਛਾ ਦਿੰਦਾ।
ਹਾਂਜੀ।
ਇਹਨੂੰ ਪੰਜ ਮਿੰਟ ਹੁਣ ਐ ਵੀ ਪਤਾ ਲੱਗਣਾ ਵੀ ਮੇਰੇ ਚਪੇੜਾਂ ਪੈਣਗੀਆਂ ਉਰੇ।
ਬੰਦੇ ਹਨਾ, ਉਹਨਾਂ ਦੇ ਜਿਹੜੇ ਦੂਜੀਆਂ ਜਨਾਨੀਆਂ ਨੇ ਕਿ ਜ਼ਬਰਦਸਤੀ ਸਕਦਾ, ਜਨਾਨੀ ਦੂਜੀ ਰੱਖ ਸਕਦਾ। ਇਹਦਾ ਬਾਹਰ ਦਾ ਕਾਨੂੰਨ ਜਿਹੜਾ।
ਵੀਰੇ, ਮੇਰੀ ਗੱਲ ਸੁਣ।
ਨਹੀਂ ਨਹੀਂ, ਤੁਸੀਂ ਕਰਾ ਲਿਆ, ਇਹਦਾ ਤਲਾਕ ਹੋਇਆ ਆ।
ਵੀਰੇ, ਮੇਰੀ ਗੱਲ ਸੁਣ।
ਆ ਫੜ ਲਿਆ ਅੱਜ ਸਾਧ ਅਸੀਂ ਇਹਦਾ ਹੁਣ ਕਰਦਿਆਂ ਦੱਖੂ ਦਾ ਸਾਧ ਪੁਣਾ ਕਰਕੇ ਹਰੇਕ ਕੁੜੀਆਂ ਨੂੰ ਜਾਲ 'ਚ ਫਸਾਉਂਦਾ ਆਪਦੇ ਹੀ।
ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ J T N news. ਅੱਜ ਅਸੀਂ ਪਹੁੰਚਾਂਗੇ ਸ਼ਹਿਰ ਲਹਿਰਾ ਵਿਖੇ। ਤੁਸੀਂ ਦੇਖ ਸਕਦੇ ਹੋ ਅਸੀਂ ਜਿਸ ਘਰ ਦੇ ਵਿੱਚ ਖੜਿਆਂਗੇ, ਇੱਥੋਂ ਦਾ ਇੱਕ ਨੌਜਵਾਨ ਆਪਣੇ ਘਰ ਵਾਲੀ ਨੂੰ ਛੱਡ ਕੇ ਇੱਥੇ ਆ ਕੇ ਕਿਸੇ ਹੋਰ ਨਾਲ, ਜਿਹਨੇ ਜਿਹੜਾ ਕਾਨੂੰਨ ਬਣਿਆ ਗਾ ਮੋਦੀ ਸਰਕਾਰ ਵੱਲੋਂ, ਉਹ ਬਹੁਤ ਹੀ ਮਾੜਾ ਦੱਸਿਆ ਜਾ ਰਿਹਾ ਹੈਗਾ, ਲਿਵਿੰਗ ਰਿਲੇਸ਼ਨ, ਉਸ ਦੇ ਵਿੱਚ ਉਹ ਰਹਿ ਰਿਹਾ ਸੀ ਤੇ ਉਸ ਦੇ ਆਪਣਾ ਬੱਚੇ ਨੇ, ਆਪਣੇ ਪਰਿਵਾਰ ਨੇ ਉਸ ਨੂੰ ਛੱਡ ਕੇ ਧੋਖਾ ਦੇ ਕੇ ਇੱਥੇ ਅੱਜ ਰਹਿ ਰਿਹਾ। ਇੱਥੇ ਅੱਜ ਸਾਡੇ ਨਿਹੰਗ ਜਥੇਬੰਦੀਆਂ ਪਹੁੰਚੀਆਂ ਨੇ ਤੇ ਆਪਾਂ ਸਾਰਾ ਮਸਲਾ ਜਾਣਦੇ ਵੀ ਕੀ ਕਾਰਨ ਸੀ ਤੇ ਕੀ ਹੁਣ ਇਸ ਦਾ ਫੈਸਲਾ ਹੋਣ ਜਾ ਰਿਹਾ। ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਲਹਿਰਾ ਗਾਗਾ ਦੀਆਂ ਤਸਵੀਰਾਂ ਤੇ ਨਿਹੰਗ ਸਿੰਘ ਪਹੁੰਚ ਪਹੁੰਚੇ ਨੇ।
ਅੰਦਰ ਹੀ ਆ ਬੰਦਾ, ਆ ਜਾਓ।
ਤੇ ਆਜੋ ਆਪਾਂ ਜਾਣਦੇ ਹਾਂ ਪੂਰੀ ਸਥਿਤੀ ਬਾਰੇ, ਜਿਹੜਾ ਆਪਣੇ ਬੱਚਿਆਂ ਨੂੰ ਛੱਡ ਕੇ।
ਕੁੜੀ ਆਊਗੀ ਉਹ।
ਜਨਾਨੀ ਕਹਿੰਦੀ ਵਕੀਲ ਮੈਂ ਪੁਲਿਸ ਨੂੰ, ਮੈਂ ਕਿਹਾ ਸੱਦ ਪੁਲਿਸ ਨੂੰ।
ਬੈਠੋ ਬਾਬਾ ਜੀ, ਚਲੋ
ਸਜੋ ਜੀ, ਸਜੋ।
ਚਲੋ।
ਬੈਠੋ ਮਹਾਰਾਜ। ਸਵਾਲ ਵੀ ਇਹ ਇਹ ਮਤਲਬ ਇਹਦੀ ਘਰ ਵਾਲੀ ਇਹਦੇ ਨਾਲ ਵਿਆਹ ਕਰਾਇਆ ਜੀ, ਜਵਾਕ ਇਹਦੇ ਨੇ, ਇਹ ਨਾਲ ਜਨਾਨੀ ਹੋਰ ਨਾਲ ਵਿਆਹ ਕਰਾਈ ਫਿਰਦਾ ਹੈ, ਹੋਰ ਪਤਾ
ਤਲਾਕ ਦੇਤਾ ਪਹਿਲਾਂ ਵਾਲਾ ਤੇ।
ਤੇ ਇਹ ਕਰਦਾ ਵਾ ਪੁੱਛ ਕਰਦਾ, ਠੀਕ ਹੈ ਜੀ, ਆ ਪੁੱਛਿਆ ਪਾਛਾ ਦਿੰਦਾ।
ਹਾਂਜੀ।
ਇਹਨੂੰ ਪੰਜ ਮਿੰਟ ਹੁਣ ਐ ਵੀ ਪਤਾ ਲੱਗਣਾ ਵੀ ਮੇਰੇ ਚਪੇੜਾਂ ਪੈਣਗੀਆਂ ਉਰੇ। ਕਿਸੇ ਦਾ ਧੀ ਦਾ ਖਰਾਬ, ਜਵਾਕ ਦੋ ਨੇ ਇਹਦੇ, ਦੇਖੋ ਜੀ ਉਹ ਸਾਹਮਣੇ ਖੜੇ ਬੈਠੇ ਨੇ ਜਵਾਕ ਦੋ। ਥਾਂ ਦਾ ਜੰਮੀ ਇਹਦਾ ਜਵਾਕ ਹੁਣ ਥੋੜੀ ਆ ਵੀ ਹਰੇਕ ਪਾਸੇ ਟੁੰਗ ਹੁੰਡੀ ਵਸਾਲੂ। ਇਹ ਸਾਧ ਪੁਣਾ ਕਰਕੇ, ਇਹ ਸਾਧ ਪੁਣਾ ਕਰਕੇ ਹਰੇਕ ਕੁੜੀਆਂ ਨੂੰ ਜਾਲ 'ਚ ਫਸਾਉਂਦਾ ਆਪਦੇ ਹੀ। ਆ ਫੜ ਲਿਆ ਅੱਜ ਸਾਧ ਅਸੀਂ ਇਹਦਾ ਹੁਣ ਕਰਦਿਆਂ ਦੱਖੂ ਦਾ ਦਿੰਦੇ ਨੂੰ ਅਸੀਂ, ਸਾਡੇ ਜਥੇਦਾਰ ਜੀ ਆ ਕੇ ਕਰਨਗੇ।
ਫਿਰ ਬਹਿ ਜਾਓ।
ਬਹਿ ਗਏ, ਫਿਰ ਦੱਸੋ ਤੁਸੀਂ ਇਹਦੇ ਬਾਰੇ।
ਬਹਿ ਤਾਂ ਜਾਓ ਸਰ।
ਆ ਬੈਠੀ ਨੇ ਸਾਰੇ, ਤੁਸੀਂ ਦੱਸੋ ਇਹਦੇ ਬਾਰੇ। ਤੁਸੀਂ ਦੋ ਬੱਚੀਆਂ ਨੂੰ ਛੱਡ ਕੇ ਆਏ ਹੋ?
ਬਿਲਕੁਲ ਜੀ, ਮੇਰੇ ਬੱਚੇ ਨੇ।
ਫਿਰ ਕਿੱਥੇ ਨੇ? ਆ ਹੈਗੇ ਨੇ, ਫਿਰ ਤੁਸੀਂ ਇਹਨਾਂ ਨੂੰ ਕਿਉਂ ਛੱਡ ਕੇ ਆਏ ਹੋ?
ਇਹ ਕੋਈ ਘਰੇਲੂ ਗੱਲ ਸੀ ਜੀ, ਠੀਕ ਹੈ ਨਾ ਜੀ? ਬਹੁਤ ਰੌਲਾ ਵਧਿਆ ਹੋਇਆ ਸੀ, ਠੀਕ ਹੈ, ਘਰਾਂ 'ਚ ਫਰਕ ਪੈਂਦਾ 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 ਉਰੇ ਤੱਕ ਗੱਲ ਆ।
ਹੁਣ ਤੁਸੀਂ ਨਾਲ ਰੱਖੋਗੇ?
ਕਿਵੇਂ ਜੀ?
ਇਹਨਾਂ ਨੂੰ?
ਮੇਰੀ ਗੱਲ ਸੁਣ ਜੀ, ਜੇ ਇਹ ਗਏ ਨਾ ਹੁੰਦੇ ਨਾਲ ਹੀ ਸੀ।
ਇਹ ਕਿੱਥੇ ਨਾ ਗਏ ਹੁੰਦੇ?
ਪੇਕੇ ਘਰ।
ਨਾ, ਇਹ ਤਾਂ ਕਹਿੰਦੇ ਸਾਨੂੰ ਛੱਡ ਕੇ।
नहीं बाबा जी, मैं नहीं गई घर पे जी।
ਨਾ ਜੀ ਨਾ।
मैं ब्याह में गई- गई हूँ, इसकी उसमें गई थी ब्याह में, ये खुद छोड़ के आए बाबा जी। साढ़े नौ बजे मेरे पे रिकॉर्डिंग है जी बाबा जी, सारा किमें हैगा है। मैंने आप ਛੱਡ ਕੇ ਆ ਜੀ ਚਾਰ ਤਰੀਕ ਨੂੰ, ਇਹ ਪੰਜਵੇਂ ਮਹੀਨੇ ਕੀ, ਚੌਥੇ ਮਹੀਨੇ ਕੀ, ਨਾ, ਪੰਜਵੇਂ ਮਹੀਨੇ ਕੀ ਚਾਰ ਤਰੀਕ ਨੂੰ।
ਬਾਬਾ ਜੀ।
पांच ਨੂੰ मैंने ब्याह बात करी इसके साथ, छह ने मैं वो आई है, सात में इसके लिए फड़ी हूँ जी। ਉਰੇ ਆਕੇ ਉਰੇ ਆਕੇ मैंने यू ਫੜਿਆ ਜੀ, ਕਹਿੰਦਾ ਮੈਂ ਸੋਨੀ ਮੈਂ ਤੇਰਾ ਨਹੀਂ ਜੁੱਤੀ ਮੈਂ ਪਾ- ਪਾਣੀ ਪਾ ਕੇ ਪੀਊਂਗਾ। ਮੈंने ਔਰ ਲਹਿਰੇ ਵਾਲੀ ਫੜ ਲਿਆ ਤੂੰ ਲਹਿਰੇ ਬਾਬਾ ਜੀ, ਮੇਰੇ ਪਾਸ ਸਾਰੀ ਰਿਕਾਰਡਿੰਗਾਂ ਪਈਆਂ ਨੇ, ਸਾਰੀ ਮੇਰੇ ਲਈ ਵੀਡੀਓ ਪਈਆਂ ਨੇ, ਸਾਰਾ ਕੁਝ ਪਿਆ ਬਾਬਾ ਜੀ।
ਗਲਤ ਗੱਲ ਹੈ, ਇਹ ਗੱਲ ਹੈ।
ਮੈਂ ਝੂਠ ਨਹੀਂ ਬੋਲ ਰਹੀ ਬਾਬਾ ਜੀ, ਮੈਨੂੰ ਹੈਲਪ ਕਰੋ ਇਸ ਬੰਦੇ ਨੇ ਬਾਬਾ ਜੀ। ਮੈंने ਦੋ ਮਹੀਨੇ ਹੋ ਗਏ, ਮਾਰਾ ਬਹੁਤ ਬੁਰਾ ਹਾਲ ਹੈ ਬਾਬਾ ਜੀ ਇਸ ਟਾਈਮ पे ਭੁੱਖੇ ਮਰਨ ਲੱਗ ਰਹੇ ਬਾਬਾ ਜੀ।
ਹਾਂ ਬਈ, ਬੋਲ ਬੋਲ ਦੇ, ਇੱਕ ਮਿੰਟ ਭਾਈ, ਇੱਕ ਮਿੰਟ। ਹਾਂ ਭਾਈ, ਦੇ ਜਵਾਬ ਹੁਣੇ ਗੱਲ ਦਾ।
ਕਾਹਦਾ ਜੀ?
ਆ ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਨੇ।
ਦੇਖੋ ਜੀ, ਘਰੇਲੂ ਬਹੁਤ ਰੌਲਾ ਸੀ ਬਹੁਤ ਚਿਰ ਦਾ, ਠੀਕ ਹੈ। ਅੱਜ ਗੱਲ ਕੁਝ ਹੋਰ ਬਣਾ ਲਈ, ਪਹਿਲਾਂ ਗੱਲ ਕੁਝ ਹੋਰ।
ਦੇਖੇ, ਬਾਬਿਆਂ ਲਵੇ ਗਈ ਐ ਭੁੱਖੀ, ਫਿਰ ਇਹਨੂੰ ਫਿਰ ਖਾ- ਰੋਟੀ ਕਿੱਥੋਂ ਖਾਊਗੀ ਇਹ? ਦੋ ਬੱਚੇ ਨੇ। ਤੁਸੀਂ ਹੋਰ ਵਿਆਹ ਕਰਾ ਲਿਆ ਉਰੇ, ਹੋਰ ਰੱਖੇ ਹੋਏ ਨੇ?
ਨਹੀਂ ਤਾਂ ਰਿਕਾਰਡਿੰਗਾਂ ਨੇ ਉਹਨਾਂ ਕੋਲ ਤਾਂ।
ਰਿਕਾਰਡਿੰਗਾਂ ਨੇ ਇਹਨਾਂ ਮੂੰਹ ਤੇ ਬੈਠੀ ਆ, ਦੇਖ ਇੱਧਰ ਬੈਠੀ ਆ।
ਉਹਨਾਂ ਕੋਲ ਤਾਂ ਰਿਕਾਰਡਿੰਗ ਨੇ।
हाँ ਬਾਬਾ ਜੀ, ਰਿਕਾਰਡਿੰਗ ਪਈ ਨੇ ਸਾਰੀ ਜੀ।
ਕਿਉਂ, ਕਾਹਦੇ ਵਾਸਤੇ?
ਉਹ ਕਹਿੰਦੇ ਚੁੱਪ ਕਰ ਜਾਓ।
ਆਹ ਜਨਾਨੀ ਨਾਲ ਵਿਆਹ ਕਰਾਈ ਇਹਨੇ ਜਿਹੜੀ ਰੱਖੀ ਤਲਾਕ ਹੋਇਆ ਇਹਦਾ।
ਤੂੰ ਤਾਂ ਆਰਾਮ ਨਾਲ ਰਹਿ ਰਹੀ ਆ। ਨਹੀਂ, ਤੂੰ ਤਾਂ ਆਰਾਮ ਨਾਲ ਰਹਿ ਰਹੀ ਆ, ਉਸ ਦੀ ਉਹ ਫਿਰਦੀ ਆ।
ਕਿਸੇ ਦੀ ਧੀ ਹਰੇਕ ਇਹ ਪੁੱਛਿਆ ਦੇ ਕੇ ਹਰੇਕ ਜਨਾਨੀ ਨੂੰ ਐਂ ਕਰਦਾ ਜੀ ਇਹ।
ਫਿਰਦੇ ਨੇ। ਕਹਿੰਦੇ ਦੱਸੋ।
ਇਹਨੂੰ ਕੈਮਰੇ ਦੇ ਮੂਹਰੇ ਬੁਲਾ ਵੀ ਮੈਂ ਵਿਆਹ ਕਰਾਇਆ ਹੋਇਆ, ਬੁਲਾਓ ਕੈਮਰੇ ਮੂਹਰੇ ਨੂੰ।
ਇਹ ਇਹ ਵੀ ਕੌਣ ਨੇ ਜਿਹੜੇ ਬੈਠੇ ਨੇ ਇੱਥੇ?
ਆਹ ਕੌਣ ਨੇ ਜਿਹੜੇ ਬੈਠੇ ਨੇ?
ਜਿਹੜੇ ਇਹਨਾਂ ਨਾਲ ਲਿਵਿੰਗ ਕਾਲਜ ਹੋਏ ਨੇ।
ਅੱਛਾ, ਲਿਬਰੇਸ਼ਨ ਚ ਹੁਣ ਲਿਬਰੇਸ਼ਨ ਪਿੱਛੇ ਤੂੰ ਇਹਨਾਂ ਨੂੰ ਭੁੱਖੇ ਛ ਮਾਰੇਗਾ? ਇਹਨਾਂ ਨੂੰ ਇਹਨਾਂ ਨੂੰ
ਬੈਠੇ ਤੇਰਾ।
ਮੈਂ ਕਹਿੰਦਾ ਜੋ ਮਰਜ਼ੀ ਸਜ਼ਾ ਦਿਓ, ਮੇਰੀ ਗੱਲ ਤਾਂ ਸੁਣ ਲਓ ਜੀ।
ਉਹਨੂੰ ਸਜ਼ਾ ਹੀ ਦੇਣਾ।
ਆਹ ਦੇਖੋ ਜੀ, ਬਾਬਾ ਜੀ ਪਹੁੰਚੇ ਨੇ, ਗੱਲਬਾਤ ਕਰਨੀ।
ਨਹੀਂ ਬੈਠ ਜਾਓ, ਕਿਸੇ ਗੱਲ ਤੇ ਫਰਕ ਪਿਆ ਸੀ, ਅੱਜ ਇਸ਼ੂ ਬਹੁਤ ਵੱਡਾ ਬਣ ਗਿਆ।
ਚਾਰ ਵਿਆਹ ਕਰਾਈ ਫਿਰਦੇ ਭੈਣ ਚੋ, ਤੁਸੀਂ ਛੱਡ ਕੇ ਪਿੱਛੇ ਪਹਿਲਾਂ ਫੇਰਾਂ ਨਾਲ ਵਿਆਹ ਕੇ ਲਿਆਂਦੀ ਏ।
ਨਹੀਂ, ਤੂੰ ਤਲਾਕ ਕਰਾਇਆ ਵੀ ਲੈ ਤੂੰ ਹੈਗਾ ਤਾਂ।
ਇੱਕ ਮਿੰਟ, ਉਹਦੇ ਕੀ ਗੱਲਾਂ ਹੋਈਆਂ ਸੀ ਚੌਂਕੀ 'ਚ? ਉਦੋਂ ਤਾਂ ਤੂੰ ਉਹਨਾਂ ਨਾਲ ਖੜ ਗਈ ਸਾਰੇ ਗੱਲਾਂ ਤੇ, ਅੱਜ ਮੈਨੂੰ ਫੇਰ ਬਦਨਾਮ ਕਰਤਾ ਤੇ ਮੈਨੂੰ ਬੁਰਾ ਬੋਲ ਬੁਲਾਤਾ।
मैंने इसके पैर पकड़े थोड़े ये डाल के बाबा जी मैं घरे चलो।
ਕਿਹਨੇ ਪੈਰ?
मैंने पैर पकड़े बाबा जी, मेरा बिचौला मेरे नाल है, मेरा बिचौले गला बात करके देखियो जी। मैंने इसके पैर- टुहाने का है जी।
ਕਿੱਥੇ ਵਿਚੋਲਾ?
मेरा बिचौला, मैंने इसके पैर पकड़े ना, मैं ठोकर मारी जी बाबा जी।
ਹੁਣ ਮੇਰੀ ਇੱਕ ਗੱਲ ਹੋਰ ਸੁਣੋ। ਨਾ, ਬਿਲਕੁਲ ਠੋਕਰ ਨਹੀਂ ਮਾਰੀ।
मैं उस टाइम पे ऊपर
ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ, ਮੇਰੀ ਗੱਲ ਸੁਣੋ।
भी नहीं लगा बाबा जी, चौकी में उस टाइम पे बाबा जी है।
ਉਹ ਗੱਲ ਸੁਣ।
ਪੱਤਰਕਾਰ ਜੀ, ਮੇਰੀ ਗੱਲ ਸੁਣੋ ਇੱਕ ਮਿੰਟ ਜੀ।
मेरा आपका आपका ब्याह हो गया जी, इसने आपकी मर्जी से मेरे को ब्याह करा दिया, मेरे को धोखा कर दिया बाबा जी।
ਤੁਹਾਨੂੰ ਇਹ ਆਨੰਦ ਕਾਰਜ ਦੇ ਨਾਲ ਵਿਆਹ ਕੇ ਲਿਆਦੀ ਜਾਂ ਫੇਰੇ ਨਾਲ?
ਮੈਂ ਬੋਲਾਂ ਜੀ।
ਚੌਂਕੀ 'ਚ ਕਿਉਂ ਗਏ ਸੀ?
ਮੈਂ ਬੋਲਾਂ?
ਹਾਂ, ਬੋਲ ਬੋਲ, ਬੋਲਣ ਦੋ ਇਹਨੂੰ, ਬੋਲਣ ਦੋ ਹੁਣ।
ਚੌਂਕੀ 'ਚ ਬੁਲਾਇਆ, ਠੀਕ ਹੈ। ਮੇਰੇ ਘਰ ਦੇ ਵੀ ਇਹਦੇ ਨਾਲ ਰਲੇ ਹੋਏ, ਮੈਨੂੰ ਬੇਦਾਵਾ ਲਿਖਿਆ, ਮੇਰੇ ਤੇ ਥੁੱਕ ਕੇ ਗਈ।
ਕੋਈ ਬੇਦਾਵਾ ਨਹੀਂ ਲਿਖਿਆ, ਮੈਂ ਸਾਰਾ ਪਤਾ ਕਰ ਲਿਆ, ਤੇਰੇ ਪਿਓ ਕੋਲੇ ਗਿਆ ਮੈਂ ਅੱਜ ਵੀ ਤੈਨੂੰ ਤੇਰੇ ਪਿਓ ਕੋਲੇ ਲਿਜਾਵਾਂਗੇ,
ਮੇਰੇ ਉੱਤੇ ਥੁੱਕਿਆ
ਹਾਂਜੀ।
ਅੱਜ ਵੀ ਤੇਰੇ ਪਿਓ ਕੋਲੇ ਲਿਜਾਵਾਂਗੇ ਤੈਨੂੰ ਉਰੋਂ ਪਕੜ
ਜੀ, ਚਲੋ।
ਇਹ ਬੇਦਾਵਾ ਕਹਿੰਦਾ ਇਹ ਕਰਿਆ ਹੋਇਆ?
ਨਾ, ਨਹੀਂ ਕੀਤਾ ਹਲੇ।
ਅੱਛਾ।
ਕੋਈ ਲਿਆ ਅਖਬਾਰ ਲਿਆ, ਕਿੱਥੇ ਆ ਬੇਦਾਵਾ ਆ?
ਬਾਬਾ ਜੀ, ਇਹਨੂੰ ਐ ਪੁੱਛੋ ਵੀ ਆਹ ਤੂੰ ਕਿਸ ਬੇਸ ਤੇ ਰਹਿ ਰਿਹਾ ਜਨਾਨੀ ਨਾਲ?
ਬਚਾ ਜਵਾਬ।
ਆਹ ਜਵਾਬ।
ਇਹ ਵਾਲੀ, ਇੱਕ ਮਿੰਟ, ਮੇਰੇ ਤੇ ਥੁੱਕ ਕੇ ਗਈ ਕੁਛ।
ਬਾਬਾ ਜੀ, ਦੁਨੀਆ ਕਹਿੰਦੇ ਆ ਥੂ ਤੇਰੀ ਜਾਤ ਪੈ।
ਨਹੀਂ, ਇਹ ਬਾਈ ਇੱਧਰ ਗੱਲ ਕਰੋ। ਇਹ ਇਹ ਫਿਰ ਜਿਹੜੇ ਰੱਖੇ ਰੱਖੇ ਤੁਸੀਂ, ਇਹ ਕੌਣ ਨੇ ਫਿਰ ਇਹ?
ਤੂੰ ਕਰਨੂ ਕਰਾ ਜੀ, यही तो मेरे ऊपर तो कौन सा भी
ਨਾ, ਇਹ ਗੱਲ ਹੋਰ ਨਹੀਂ, ਹੋਰ ਤਾਂ ਹੋਰ ਤਾਂ ਛੱਡੋ।
ਹੋਰ ਤਾਂ ਛੱਡੋ ਜਿਹੜਾ
ਜਿਹੜਾ ਆਹ ਤੁਸੀਂ ਚਲੋ ਉਹਨੂੰ ਰੱਖਣ ਦੇ, ਆਹ ਦੋ ਬੱਚਿਆਂ ਨੂੰ ਕੌਣ ਉਹ ਕਰੂਗਾ, ਪਾਲੂਗਾ ਜਿਹੜੇ ਤਾਂ ਜੰਮੇ ਨੇ? ਇਹਦੇ ਬਾਰੇ ਉੱਤਰ ਦੇ ਦੇ ਬਸ ਸਾਨੂੰ ਤਾਂ ਕੱਲਾ।
ਕੋਈ ਉਤਰੇ ਜੀ ਫਰਕ ਤੇ ਇਹ ਆਪਦੇ ਉੱਥੇ ਸੀ, ਮੇਰੇ ਘਰ ਦੇ ਸਭ ਰਲੇ ਹੋਏ ਤੇ ਮੈਨੂੰ ਇਹ ਟੂ ਜਦ ਬਦਨਾਮ ਕਰਿਆ। ਹੁਣ ਤੱਕ ਮੈਂ ਉੱਥੇ ਹੀ ਰਹਿੰਦਾ ਸੀ ਜੀ।
ਨਾ ਬਦਨਾਮ ਵਾਲੀ ਉਰੇ ਤਾਂ ਬੈਠਾ ਹੈ।
ਬਦਨਾਮ ਤਾਂ ਕੋਈ ਹੈ ਨਹੀਂ।
ਇੱਕ ਮਿੰਟ ਪੂਰਾ ਕਰੀ ਵੀ ਗੱਲ।
ਹਾਂਜੀ।
ਹੁਣ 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 ਜਾਣਾ ਕਰੇ ਤੂੰ?
ਕਿਵੇਂ ਜੀ?
ਹੁਣ ਘਰੇ ਜਾਵੇਂਗਾ
ਜੀ? ਗੱਲ ਕੋਈ ਕਰਨੀ ਮੈਂ ਨਾਲ ਆ ਤੁਹਾਡੇ।
ਜਾਵੇਂਗਾ ਕਰੇ ਇਹ ਦੱਸ ਸਾਨੂੰ।
ਉਹੀ ਗੱਲ ਆਈ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਜੀ, ਕਰੂੰਗਾ ਜੀ।
ਦੱਸ ਫਿਰ।
ਚਲੋ ਲੈ ਕੇ ਫਿਰ। ਤੇ ਹਾਂ ਭਾਈ, ਤੁਸੀਂ ਨਾਲ ਲਿਬਰੇਸ਼ਨ ਚ ਰਹਿ ਰਹੇ ਹੋ?
ਵੀਰੇ ਮੇਰੀ ਹਾਂ ਉਹ ਵੀਰੇ ਅਸੀਂ ਆ ਹੁਣ ਪੰਜ ਛੇ ਤਰੀਕ ਨੂੰ ਅਸੀਂ ਕਰਵਾਏ ਨੇ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਇਹਨਾਂ ਨੇ, ਮੇਰੀ ਗੱਲ ਸੁਣੋ, ਇਸ ਜਨਾਨੀ ਨੇ ਸਾਡਾ ਕੋਈ ਰਿਲੇਸ਼ਨ ਨਹੀਂ ਸੀ ਕਿਸੇ ਵੀ ਤਰ੍ਹਾਂ ਦਾ।
ਕਿਹਦਾ?
ਸਾਡਾ।
ਨਾ ਇਹਦਾ ਇਹਦਾ ਤਾਂ ਹੈਗਾ ਸੀ।
ਨਹੀਂ ਨਹੀਂ, ਇਹਦਾ ਵੀ ਕੋਈ ਨਹੀਂ ਸੀ।
ਇਹ ਬੱਚੇ ਕਿਹਦੇ ਨੇ?
ਪਹਿਲਾਂ ਮੇਰੀ ਪਹਿਲਾਂ ਗੱਲ ਤਾਂ ਸੁਣ ਲਓ, ਪਹਿਲਾਂ ਗੱਲ
ਸੁਣ ਲਓ ਪਹਿਲਾਂ।
ਸਾਡਾ ਕੋਈ ਰਿਲੇਸ਼ਨ ਨਹੀਂ ਸੀ। ਮੇਰਾ ਘਰ ਵਾਲਾ ਮੁੱਕ ਗਿਆ ਸੀ, ਇਹ ਦੁੱਖ ਸੁੱਖ ਚਾਹੁੰਦੇ ਸੀ, ਉਹ ਆਪ ਵੀ ਨਾਲ ਸੀ। ਅੱਜ ਦੀ ਨਹੀਂ, ਬਾਰਾਂ ਤੇਰਾਂ ਸਾਲਾਂ ਤੋਂ, ਠੀਕ ਹੈ, ਬਾਰਾਂ ਤੇਰਾਂ ਸਾਲਾਂ ਤੋਂ ਸਾਡੇ ਨਾਲ ਰਹਿੰਦੀ ਸੀ, ਸਾਡੇ ਕੋਲ ਆਉਂਦੀ ਸੀ।
ਪੂਰਾ ਦੱਸੋ ਜਨਾਬ।
ਠੀਕ ਹੈ ਜੀ, ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿੰਦੀ ਹਾਂ। ਮੈਨੂੰ ਮਿਲਿਆ ਕਲੇਮ, ਮੇਰੇ ਨਾਲ ਗਈ ਇਹ ਜਨਾਨੀ ਨੇ ਮੈਨੂੰ ਉਹ ਜਲੀਲ ਕੀਤਾ। ਮੈਂ ਕਿਹਾ ਸੋਨੀ ਇੱਥੇ ਤੱਕ ਨਹੀਂ ਹੈਗੀ ਗੱਲ, ਠੀਕ ਹੈ। ਇਹਨੇ ਮੈਨੂੰ ਕੋਈ ਨਹੀਂ ਇਸ ਤਰ੍ਹਾਂ ਦਾ ਉਹ ਕੀਤਾ। ਇਹ ਆਪਦੇ ਘਰੇ ਇਹਨੇ ਵੀ ਪਾਈ ਦੀ ਪੱਗ ਧਰਤੀ ਜਨਾਨੀ ਦੇ, ਕਹਿੰਦਾ ਵੀ ਇਸ ਤਰ੍ਹਾਂ ਦਾ ਸਾਡਾ ਕੋਈ ਰਿਲੇਸ਼ਨ
ਅੱਛਾ, ਪਹਿਲਾਂ ਤੁਸੀਂ ਕਹਿੰਦੇ ਕਿ ਇਕੱਠੇ ਨਾਲ ਜਾਂ ਇਹ ਵੀ ਨਾਲ ਹੀ ਸੀ ਤੁਹਾਡੇ?
ਨਹੀਂ ਵੀਰੇ, ਨਹੀਂ ਵੀਰੇ, ਸਾਡੇ ਆਉਂਦੇ ਜਾਂਦੇ ਸੀ,
ਨਾਲ ਦੀ ਬਾਰਾਂ ਤੇਰਾਂ ਸਾਲ ਦੇ ਆਉਂਦੇ ਜਾਂਦੇ ਨੇ।
ਠੀਕ ਹੈ।
ਘਰ ਸੀਗਾ ਆਪਣੇ, ਆਉਂਦੇ ਜਾਂਦੇ ਸੀ, ਕਿਸੇ ਤਰ੍ਹਾਂ ਦਾ ਕੋਈ ਰਿਲੇਸ਼ਨ ਨਹੀਂ ਸੀਗਾ। ਮੇਰੇ ਕੋਲ ਸਾਰੇ ਕਾਗਜ਼ ਪਏ ਨੇ। ਮੈਂ ਛੇ ਤਰੀਕ ਨੂੰ ਬਾਈ ਮੇਰਾ ਕੋਲੇ ਆ ਬੈਠਾ, ਇਸੇ ਤੋਂ ਹੀ ਪੈਸੇ ਲੈ ਕੇ ਗਈ ਆ, ਉਹਦੇ ਕੋਰਟ ਮੈਰਿਜ। ਠੀਕ ਹੈ, ਗੱਲ ਸੁਣਨ ਵਾਲੀ ਹੈ। ਮੈਨੂੰ ਵੀ ਪਤਾ ਹੈ ਵੀ ਉਹਦੇ ਬੱਚੇ ਨੇ। ਜਦੋਂ ਇਹਨਾਂ ਨੇ ਮੇਰਾ ਰੱਜ ਕੇ ਜਲੂਸ ਕੱਢਤਾ, ਤੁਸੀਂ ਮੈਨੂੰ ਐਂ ਦੱਸੋ, ਹੁਣ ਵੀ ਮੇਰਾ ਜਲੂਸ, ਮੈਂ ਕਿੱਧਰ ਜਾਵਾਂ? ਉਹਦੇ ਤਾਂ ਬੱਚੇ ਹੋ ਗਏ, ਜਿਹੜਾ ਮੇਰਾ ਜਲੂਸ ਨਿਕਲਿਆ, ਮੇਰੇ ਜਲੂਸ ਦੀ ਹੱਕ ਮੈਨੂੰ ਦੇ ਜਾਓ।
ਠੀਕ ਹੈ, ਇਹਦਾ ਇਹਦਾ ਤਲਾਕ ਹੋਇਆ?
ਕਿਹਦਾ?
ਇਹਦਾ ਤਲਾਕ ਹੋਇਆ?
ਵੀਰੇ ਮੇਰੀ ਗੱਲ ਸੁਣ।
ਨਹੀਂ ਨਹੀਂ, ਤੁਸੀਂ ਕਰਾ ਲਿਆ, ਇਹਦਾ ਤਲਾਕ ਹੋਇਆ?
ਵੀਰੇ ਮੇਰੀ ਗੱਲ ਸੁਣ, ਤਲਾਕ ਇਹ ਮੈਨੂੰ ਸਾਰੀ ਇਹ ਗੱਲ ਸੀਗੀ ਜਦੋਂ ਅਸੀਂ ਇਹ ਕੀਤਾ, ਠੀਕ ਹੈ, ਇਹਨਾਂ ਦੇ ਸਾਰਾ ਜੋ ਵੀ ਕੁਝ ਹੋਇਆ ਉੱਥੇ ਚੌਂਕੀ ਦੇ ਵਿੱਚ ਸਾਰਾ ਅਸੀਂ ਲਿਖਤੀ ਰੂਪ ਵਕੀਲ ਕੋਲੇ ਸਾਰਾ ਕੁਝ ਕੀਤਾ, ਠੀਕ ਹੈ। ਉਹ ਕਹਿੰਦੇ ਵੀ ਅਸੀਂ ਕਿਹਾ ਵੀ ਸਾਡਾ ਕੋਈ ਇਹੋ ਜਿਹਾ ਸਰਬੰਧ ਨਹੀਂ, ਪਰ ਸਿਰਫ ਅਸੀਂ ਛੇ ਤਰੀਕ ਤੋਂ ਰਿਲੇਸ਼ਨ ਦੇ ਵਿੱਚ ਹਾਂ। ਇਸੇ ਛੇ ਤੋਂ ਮੈਨੂੰ ਨੇਮ ਦਵਾ ਲੈ, ਤੂੰ ਵੀ ਗੁਰੂ ਘਰ ਨੂੰ ਮੰਨਦਾ ਹੈ, ਮੈਂ ਵੀ ਮੰਨਦੀ ਹਾਂ, ਠੀਕ ਹੈ ਵੀਰੇ, ਪਰ ਜਦੋਂ ਜਨਾਨੀ ਨੇ ਮੈਨੂੰ ਜਲੀਲ ਕਰਤਾ ਤਾਂ ਮੈਨੂੰ ਵੀ ਐਂ ਦੱਸੋ।
ਤੁਹਾਨੂੰ ਅਸੀਂ ਤਾਂ ਜੀ ਦੇਖੋ ਉਰੇ ਤਾਂ ਆਇਆ, ਅਸੀਂ ਤਾਂ ਜਵਾਕਾਂ ਨੂੰ ਹਿੱਸਾ ਦਵਾਉਣ ਆਇਆ।
ਮਰਿਆ ਵਾ।
ਠੀਕ ਆ, ਅਸੀਂ ਤਾਂ ਜਵਾਕਾਂ ਨੂੰ ਹਿੱਸਾ ਦਵਾਉਣਾ ਆਇਆ, ਦਵਾਵਾਂਗੇ ਵੀ।
ਅਸੀਂ ਉਰੀ ਰਹਿੰਦੇ ਹਾਂ ਤਕਰੀਬਨ, ਉਰੀ ਰਹਿੰਦੇ ਹਾਂ।
ਸਹੁਰੇ ਕਿੱਥੇ ਨੇ ਤੇਰੇ?
ਉਰੀ ਰਹਿ ਰਹੇ ਉਰੀ ਰਹਿ ਰਹੇ।
ਹੈਂ? ਰਹਿ ਤਾਂ ਉਰੇ ਰਹੂੰ, ਸਹੁਰੇ ਕਿ ਵਿਆਹੀ ਕਿੱਥੇ ਆਈਆਂ ਹੈ?
ਗਦੜਿਆਣੀ।
ਗਦੜਿਆਣੀ।
ਵੀਰੇ ਉੱਚੀ ਬੋਲਣ ਚ ਕੋਈ ਫਾਇਦਾ ਨਹੀਂ।
ਨਾ ਉਹਦਾ ਤਲਾਕ ਹੋਇਆ, ਨਾ ਕੋਈ ਨਿਬੜਿਆ।
ਖੜ ਜਾ ਬਾਬਾ, ਖੜ ਜਾ, ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦੇ ਘਰ ਵਾਲੇ ਨਾਲ, ਤੇ ਆ ਵੇਖ ਦੀ ਕੋਰਟ ਮੈਰਿਜ ਹੋਈ ਆ। ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ, ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇ ਨਹੀਂ ਰਹੇ ਤੇ ਸ਼ਰੇਆਮ ਜਨਾਨੀਆਂ ਦੀਆਂ ਸ਼ਰੇਆਮ ਰੱਖ ਲੈਂਦੇ
ਆ ਚੰਗੀ ਸਿਆਣੀ ਬਣੀ ਆ ਜਿਹੜੀ ਆ ਕੇ ਬਹਿ ਗਈ ਉਰੇ ਬਿਨਾਂ ਤਲਾਕ ਤੋਂ।
ਕੁੜੀ ਦੇਖਾ
ਆ ਕੁੜੀ ਉੱਤੋਂ ਸਾਨੂੰ ਧਮਕੀ ਦਿੰਦੀ ਆ, ਕਹਿੰਦੀ ਵਕੀਲ ਆ ਕੁੜੀ ਦਾ ਹੀ ਮਾਰ ਮਾਰ
ਇੰਨਾ ਰਿਸ਼ਤੇ ਮੇਰੇ ਨਾਲ ਸਰਕਾਰ ਵੀ ਜਿਹੜੀਆਂ
ਬਾਬਾ ਕੱਲਾ ਕੱਲਾ ਇੱਕ ਮਿੰਟ।
ਵਿਆਹੇ ਬਰੇ ਵਿੱਚ ਦਖਲਅੰਦਾਜ਼ੀ ਦਿੰਦੀਆਂ ਨੇ, ਘਰ ਪੱਟਦੀਆਂ ਵਾ। ਜਿਹੜੀਆਂ ਵਿਆਹ ਵਿਆਹੇ ਵਰੇ ਆ ਬੰਦੇ ਹਨਾ, ਉਹਨਾਂ ਦੇ ਜਿਹੜੇ ਦੂਜੀਆਂ ਜਨਾਨੀਆਂ ਨੇ ਕਿ ਜ਼ਬਰਦਸਤੀ ਕੋਰਟ ਮੈਰਿਜ ਕਰਕੇ। ਪੰਜਾਬ ਪੁਲਿਸ ਨੂੰ ਮੇਰੀ ਰਿਕੁਐਸਟ ਆ, ਕਿਉਂਕਿ ਬਹੁਤ ਘਰ ਬਰਬਾਦ ਹੁੰਦੇ ਇਸ ਟਾਈਮ ਸਾਡੇ ਗਰੁੱਪ ਵਿੱਚ, ਬਹੁਤ ਜ਼ਿਆਦਾ ਘਰ ਬਰਬਾਦ ਹੋਣ ਦੇ ਕਾਰਨ।
ਕੀ ਕਾਰਨ ਹੈ ਜੀ? ਮੁੱਖ ਕਾਰਨ ਕੀ ਹੈ?
ਕਾਰਨ ਇਹੋ ਜਿਹੜਾ ਕਾਨੂੰਨ-
ਬਾਬਾ ਖੜ ਜਾਓ।
ਇੱਕ ਮਿੰਟ।
ਜਿਹੜਾ ਸਰਕਾਰ ਨੇ ਕਾਨੂੰਨ ਕੱਢਿਆ ਹੋਇਆ ਵੀ ਜਿਹੜਾ ਇੱਕ ਬੰਦਾ ਵਾ ਉਹ ਰਿਲੇਸ਼ਨ ਰੱਖ ਸਕਦਾ, ਜਨਾਨੀ ਦੂਜੀ ਰੱਖ ਸਕਦਾ। ਇਹਦਾ ਬਾਹਰ ਦਾ ਕਾਨੂੰਨ ਜਿਹੜਾ ਕੱਢ ਦਿੱਤਾ, ਇਹ ਕਾਨੂੰਨ ਜਿਹੜਾ ਇਹ ਰੱਦ ਹੋਣਾ ਚਾਹੀਦਾ ਹੈ। ਸਾਡਾ ਇਹੋ ਹੀ ਫੈਸਲਾ ਵਾ ਸਾਰਿਆਂ ਦਾ।
ਦੇਖ ਸਕਦੇ ਹੋ ਦੋਸਤੋ।
ਇਹ ਮੰਨ ਗਿਆ ਇਹ ਗੱਲ ਨੂੰ, ਕਹਿੰਦਾ
ਲੈ ਚਲੋ ਫਿਰ ਇਹਨੂੰ ਉਹਦੇ ਬਾਪ ਕੋਲੇ ਲੈ ਕੇ ਚੱਲੀ, ਉਹਨੇ ਕਿਹਾ ਸੀ ਮੇਰੇ ਕੋਲੇ ਲੈ ਕੇ ਆਇਓ।
ਠੀਕ ਹੈ ਨਾ?
ਚੱਲ।
ਤੁਸੀਂ ਜਨਾਨੀ ਹੋ ਗਏ, ਇੱਕ ਮਿੰਟ, ਤੂੰ ਆਪ ਜਨਾਨੀ ਹੋ ਕੇ ਜਨਾਨੀ ਦਾ ਘਰ ਪੜਦੀ ਆ।
ਤੂੰ ਉਹਦਾ ਆਣ ਕੇ ਘਰ ਬਰਬਾਦ ਕਰ ਚੰਗੀ ਕਰਤੂਤ ਆ
ਤੂੰ ਜਨਾਨੀ ਹੋ ਕੇ ਜਨਾਨੀ ਦਾ ਘਰ ਪੜਦੀ ਆ ਆਪ।
ਚੰਗੀ ਕਰਤੂਤ ਆ ਤੇਰੀ। ਉਹਦਾ ਘਰ ਵੱਡਿਆ।
ਹਾਂਜੀ, ਫਿਰ ਉਹਨਾਂ ਦੇ ਨਾਂ ਹੈ ਜੀ ਮੇਰੇ ਕੋਲ।
ਕਿੰਨੀਆਂ ਘਰ ਬਰਬਾਦ ਅੱਜ ਤੱਕ ਨਾ ਸਾਡੇ ਤੋਂ ਇੰਨੇ ਆਉਂਦੇ ਨਾ ਫੋਨ ਦੇ ਉੱਤੇ ਵਟਸਐਪ ਤੇ ਵੀ ਮੈਡਮ ਮਾਤਾ ਜੀ ਸਾਡੇ ਘਰ ਵਾਲਾ ਦੂਜੀ ਜਨਾਨੀ ਰੱਖੀ ਹੋਈ ਆ, ਦੂਜੀ ਜਨਾਨੀ ਰੱਖੀ ਆ, ਆਹ ਦੂਜੀ ਜਨਾਨੀ ਦੇ ਨਾਲ ਉੱਤੋਂ ਫੜ ਲਈ ਅੱਜ ਬਾਬਾ ਨਾ ਉਹਦਾ ਤਲਾਕ ਹੋਇਆ ਨਾ ਕੋਈ ਨਿਬੜੀ।
ਖੜ ਜਾ ਬਾਬਾ, ਖੜ ਜਾ, ਕੱਲਾ ਕੱਲਾ।
ਕੁਛ ਤਲਾਕ ਨਹੀਂ ਹੋਇਆ ਉਹਦੇ ਘਰ ਵਾਲੇ ਨਾਲ ਤੇ ਆਹ ਜਨਾਨੀ ਦੀ ਕੋਰਟ ਮੈਰਿਜ ਹੋਈ ਆ।
ਚਲੋ ਤੁਸੀਂ।
ਇਹ ਸਰਕਾਰਾਂ ਦਾ ਹੱਕ ਨਹੀਂ ਬਣਦਾ ਹੈਗਾ ਨਿਬੇੜਨਾ। ਇਹ ਆਪਣੇ ਪੰਜਾਬ ਦੇ ਵਿੱਚ ਘਰ ਬਰਬਾਦ ਹੋਣ ਦੇ ਧੀਆਂ ਦੇ, ਜਿਹੜੇ ਸ਼ਰੇਆਮ ਘਰ ਵਾਲੇ ਪਹਿਲੇ ਬੱਚਿਆਂ ਨੂੰ ਹੱਕ ਦੇਣੇ ਨੇ ਤੇ ਸ਼ਰੇਆਮ ਜਨਾਨੀਆਂ ਦੀਆਂ ਸ਼ਰੇਆਮ ਰੱਖ ਲੈਂਦੇ ਜਾ ਕੇ।
ਚੰਗੀ ਸਿਆਣੀ ਭਣੀ ਆਪ ਆ ਜਿਹੜੀ ਆ ਕੇ ਬਹਿ ਗਈ ਉਰੇ।
ਆ ਦੇਖਾ ਕੁੜੀ ਦੇਖਾ ਐਡਵੋਕੇਟ ਤਾਂ ਹੋਰੀ।
ਇਹਨਾਂ ਰਿਸ਼ਤੇ ਮੇਰੇ ਨਾਲ ਸਰਕਾਰ ਅੱਗੇ ਬੇਨਤੀ
ਇੱਕ ਮਿੰਟ ਬਾਬਾ, ਕੱਲਾ ਕੱਲਾ।
ਉਹ ਬੱਚੇ ਦਾ ਨਹੀਂ ਮਾਰੋ, ਬੱਚੇ ਦਾ ਨਾ ਮਾਰੋ, ਬੱਚੇ।
ਵਾਸਤੇ ਪਤਾ ਸਰਕਾਰ
ਓਏ ਹੈਲੋ।
ਉਹ ਨਾ ਬਣਾਓ।
ਸ਼ਰੇਆਮ ਮੇਰਾ ਜਨਾਨੀ ਬੰਦਾ ਜਿਹੜਾ ਵਾ ਨਾ, ਪਹਿਲੋਂ ਜਨਾਨੀ ਤਿੰਨ ਜਨਾਨੀਆਂ ਰੱਖ ਕੇ ਬੈਠਾ, ਤੀਜੀ ਆ ਸੀ ਆੜੀ ਅੰਦਰ ਬੈਠੀ, ਤਲਾਕ ਹੋਇਆ ਨਹੀਂ ਆ। ਇਹਨਾਂ ਬੱਚਿਆਂ ਨੂੰ ਹੱਕ ਦਿਵਾਨ ਕਰਕੇ ਆਏ ਸੀ, ਮੇਰਾ ਜਿਹੜਾ ਹੱਕ ਆ ਨਾ ਇਹਦਾ ਦਿੱਤਾ ਜਾਵੇ। ਸਰਕਾਰ ਅੱਗੇ ਇਹੋ ਬੇਨਤੀ, ਜਿਹੜਾ ਕਾਨੂੰਨ ਆ ਉਹ ਵਾਪਸ ਕਰ ਦੋ, ਧੀਆਂ ਦੇ ਘਰ ਬਹੁਤ ਬਰਬਾਦ ਹੋ ਬਹੁਤ ਜ਼ਿਆਦਾ ਮੈਸੇਜ ਆ ਰਹੇ ਮੇਰੇ।
ਇਹਦਾ ਘਰ ਵਾਲਾ ਅੱਜ ਇੱਥੇ ਮਿਲਿਆ ਤੁਹਾਨੂੰ?
ਮਿਲਿਆ, ਸ਼ਰੇਆਮ ਜਨਾਨੀ ਉਹਦੇ ਕੋਲ ਬੈਠੀ ਆ ਦੂਸਰੀ, ਤੁਸੀਂ ਆਪ ਹੀ ਦੇਖੀ ਹੈ।
ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਹੈਗੀ ਹੈ, ਕੀ ਮੰਨਿਆ ਉਹ?
ਉਹਦੇ ਕੋਲ ਲਿਖਾਇਆ ਜਾਊਗਾ ਜੋ ਇਹਨਾਂ ਦਾ ਬੱਚਿਆਂ ਦਾ ਹੱਕ ਆ ਹਨਾ, ਉਹ ਇਹਨੂੰ ਦਵਾਇਆ ਜਾਊਗਾ, ਕਿਉਂਕਿ ਆਨੰਦ ਕਾਰਜ ਕਰਾ ਕੇ ਆਈ ਆ, ਇਹਦਾ ਹੱਕ ਬਣਦਾ। ਪਹਿਲੀ ਔਰਤ ਆ ਜਿਹੜੀ ਪਹਿਲੀ ਜਨਾਨੀ, ਉਹਦਾ ਹੀ ਹੱਕ ਬਣਦਾ।
ਪਰ ਉਹ ਦੂਜੇ ਪਾਸੇ ਉਹ ਕਹਿੰਦੇ ਆ ਵੀ ਅਸੀਂ ਵੀ ਜਿਹੜੀ ਕੋਰਟ ਮੈਰਿਜ ਕਰਾ ਲਈ, ਉਸ ਨੂੰ ਕਿਸ ਸਮਝਦੇ ਹੋ?
ਉਹ ਕੋਰਟ ਮੈਰਿਜ ਨੂੰ ਅਸੀਂ ਤਾਂ ਮੰਨਦੇ ਨਹੀਂ ਹੈਗੇ, ਕਿਉਂਕਿ ਸਾਡੇ ਨਹੀਂ ਪੰਜਾਬ ਦੇ ਨਾ ਪਿੰਡਾਂ ਵਾਲੇ ਮੰਨਣ ਵੀ ਜਿਹੜੀਆਂ ਕੋਰਟ ਮੈਰਿਜ। ਫਿਰ ਤਾਂ ਸਾਡੇ ਜਿਹੜੇ ਜਵਾਈ ਭਾਈ ਆ, ਕੱਲ ਨੂੰ ਧੀਆਂ ਵਿਆਹਾਂਗੇ, ਸ਼ਰੇਆਮ ਜਵਾਈ ਸਾਡੇ ਅੱਖਾਂ ਸਾਹਮਣੇ ਲਿਆ ਕੇ ਰੱਖਣ ਲੱਗ ਪੈਣਗੇ ਤੀਵੀਆਂ ਹੈ। ਜਿਹੜੀਆਂ ਸਾਲ ਹਜੇ ਵਿਆਹ ਨਹੀਂ ਹੁੰਦਾ ਕੁੜੀਆਂ ਨੂੰ ਕਹਿ ਦਿੰਦਾ ਦੂਜੀ ਜਨਾਨੀ ਇੱਕ ਹੋਰ ਰੱਖ ਲਈ ਆ ਜਵਾਈ ਨੇ। ਇੱਕ ਕਰਤੂਤ ਚੰਗੀ ਨਹੀਂ ਹੈਗੀ। ਇਹ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਰਿਕਵੈਸਟ ਆ ਵੀ ਇਹ ਜਿਹੜਾ ਕਾਨੂੰਨ ਹੈ ਰੱਦ ਕੀਤਾ ਜਾਵੇ, ਬਹੁਤ ਘਰ ਬਰਬਾਦ ਹੋਣਦੇ ਆ।
ਹਾਂ ਭਾਈ।
ਇੱਕ ਮਿੰਟ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੋਨੀ ਕੌਰ ਜੀ।
ਨਾਮ ਕੀ?
ਹੈ ਜੀ?
ਸੋਨੀ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਚੋਟੀਆ।
ਅੱਛਾ।
ਤੁਸੀਂ ਅੱਜ ਕਿਵੇਂ ਪਹੁੰਚੇ ਇੱਥੇ?
ਮੈਂ ਬਾਬਾ ਕੀ ਹੈਲਪ ਨਾਲ ਪਹੁੰਚੀ ਹਾਂ ਜੀ। मैंने दो महीने हो गए, मैं इकल्ली रह रही हूँ। मेरे दो ही बच्चे हैं, मेरे ससुराड़ी है जी, सारे इसके गले के हैं जी। उन्होंने मेरे घर के पे सारा पे केस कराया हुआ। मैंने फिर बाबा जी की हेल्प ली है कि बाबा जी ਮੈਨੂੰ ਹੈਲਪ ਦਵਾਓ, ਬਸ ਮੇਰਾ ਇਨਸਾਫ ਕਰਾਓ ਵੀ ਮੇਰੇ ਬੱਚੇ।
ਨਹੀਂ, ਤੁਸੀਂ ਤੁਹਾਡੀ ਮੰਗ ਕੀ ਹੈ? ਕਿਉਂਕਿ ਇਹ ਤਾਂ ਕਾਫੀ ਸਮੇਂ ਤੋਂ ਇੱਥੇ ਰਹਿ ਰਿਹਾ।
ਮੇਰੀ ਮੰਗ ਜੀ ਮੇਰੇ ਬੱਚਿਆਂ ਨੂੰ ਇਨਸਾਫ ਦਵਾਇਆ ਜਾਵੇ ਜੀ। ਮੇਰੇ ਬ- ਮੇਰੇ ਘਰ ਵਾਲਾ ਮੇਰੇ ਘਰ ਪੇ ਆ ਜਾਏ ਜੀ, ਹਮ ਇਕੱਠੇ ਰਹਿਣ ਲੱਗ ਜਾਈਏ ਜੀ।
ਹੁਣ ਇਹ ਤਾਂ ਕਹਿੰਦਾ ਵੀ ਮੈਂ ਰਹਿੰਦਾ ਨਹੀਂ, ਇਹ ਕਹਿੰਦਾ ਕੋਰਟ ਦੇ ਵਿੱਚ ਮੈਂ ਕਰਾ ਲਿਆ ਹੈ।
बाबा जी मैं भी इसका इसकी मर्जी के साथ ब्याह कराया था जी, मैं भी बिना उस तो नहीं कराया, घर के की मर्जी।
ਤੁਸੀਂ ਇਹਦੇ ਨਾਲ ਰਹਿਣਾ ਚਾਹੁੰਦੇ ਹੋ ਹੁਣ?
हाँ जी रहना चाहते हैं जी, मेरा घर बसाया जावे। बाबा जी देखो
ਜੇ ਨਹੀਂ ਰਹਿਣਾ ਚਾਹੁੰਦਾ ਤੁਹਾਡੇ ਨਾਲ ਫਿਰ ਕੀ ਚਾਹੁੰਦੇ ਹੋ ਤੁਸੀਂ?
बाबा जी फिर मेरे बच्चों ਨੂੰ इंसाफ दिवाया जावे जी, ਮੇਰੇ ਬੱਚਿਆਂ ਨੂੰ ਹਿੱਸਾ ਦਿੱਤਾ ਜਾਵੇ ਜੀ ਬਸ।
ਇਹਦਾ ਹਿੱਸਾ ਦਿੱਤਾ ਜਾਵੇ।
ਹਿੱਸੇ ਦੀ ਮੰਗ ਕਰ।
हाँ जी मैं अकेली ਮੇਰੇ ਬੱਚਿਆਂ ਨੂੰ ਪਾਲ ਲੂੰਗੀ ਜੀ, ਮੈਂ ਆਪ ਕੰਮ ਕਰਕੇ ਖਾ ਲੂੰਗੀ।
ਠੀਕ।
ਮੈਂ ਕਮਾਂਡਰ ਸਿੰਘ ਖਾਲਸਾ ਗਰਾਹਾਂ, ਸੀਪੀਆਈਐਮਐਲ ਲਿਬਰੇਸ਼ਨ ਮੁਕਤੀ ਮੋਰਚਾ ਪੰਜਾਬ, ਸੰਗਰੂਰ ਜ਼ਿਲ੍ਹੇ ਦੇ ਮੀਤ ਪ੍ਰਧਾਨ। ਪਰ ਇਹ ਬੰਦੇ ਨਾਲ ਮੈਂ ਪੰਜ ਚਾਰ ਦਿਨਾਂ ਦਾ ਰਾਬਤਾ ਕੀਤਾ ਸੀ, ਪਰ ਇਹ ਬੰਦਾ ਨੇ ਫੋਨ ਬੰਦ ਕਰ ਲਿਆ, ਦੋ ਦਿਨ ਹੋ ਗਏ। ਤੇ ਇਹਨੂੰ ਮੈਂ ਕਿਹਾ ਸੀ ਵੀ ਤੇਰੇ ਬਾਪ ਕੋਲੇ ਚੱਲ ਕੇ ਵੀ ਜਿਹੜਾ ਤੇਰੇ ਨਾਂ ਹੈ, ਤੇਰੇ ਬਾਪ ਨੇ ਸਾਨੂੰ ਕਿਹਾ ਵੀ ਆ ਬੱਚਿਆਂ ਦੇ ਨਾਂ ਕਰਾ ਦੇ, ਤੂੰ ਰਹੀ ਜਾ ਜਿੱਥੇ ਰਹਿਣਾ। ਪਰ ਇਹਨੂੰ ਦਿਹਾੜੀ ਕਰਨ ਤੱਕ ਵੀ ਨਹੀਂ ਜਾਣ ਦਿੰਦੇ, ਫੇਰ ਵੀ ਇਹਨੂੰ ਗਾਰਾਂ ਲਾਉਂਦੇ ਨੇ ਸ਼ਰੇਆਮ। ਜੇ ਕਿਸੇ ਦੇ ਕੰਮ ਕਰਨ ਬਾਗੀ, ਪੋਚਾ ਕਰਨ ਲੱਗੀ, ਇਹਨੂੰ ਤਾਂ ਮਾੜਾ ਬਣਾ ਰਹੇ ਨੇ। ਇਹਨਾਂ ਦਾ ਪਰਿਵਾਰ ਦੂਆ ਵੀ, ਇਹਦੇ ਮਤਲਬ ਦੂਜੇ ਜਿਹੜੇ ਭਾਈ ਨੇ।
ਸੱਸ ਸਸੁਰੇ ਸਾਰੇ ਜੀ।
ਅੱਜ ਤੁਸੀਂ ਇੱਥੇ ਪਹੁੰਚੇ ਹੋ, ਅੱਜ ਕੀ ਮੰਨਿਆ ਇਹ ਤੁਹਾਡੇ ਕੋਲ?
ਇਹ ਸਾਡੇ ਕੋਲੇ ਅਸੀਂ ਸਾਰਾ ਕੁਝ ਪਕੜਿਆ ਜੀ। ਮਤਲਬ ਆ ਬੱਚਿਆਂ ਨੂੰ ਕੌਣ ਪਾਲੂਗਾ ਜੀ? ਇਹਨਾਂ ਇਹਨਾਂ ਉੱਥੇ ਰੋਹੀ ਚ ਘਰ ਹੈ ਇਹਨਾਂ ਦਾ, ਇਹਨਾਂ ਦੀ ਰਾਖੀ ਕੌਣ ਕਰੂਗਾ? ਫਿਰ ਜੇ ਕੋਈ ਬੰਦਾ ਸੌਦਾ ਦੇਣ ਜਾਂਦਾ ਹੈ ਜਾਂ ਕੋਈ ਗੁਆਂਢੀ ਹੈਲਪ ਕਰਦਾ ਹੈ, ਫਿਰ ਉਹਦੇ ਤੇ ਗਾਰਾ ਲਾਉਂਦੇ ਨੇ। ਇਹ ਆਪ ਸੱਚੇ ਬਣਦੇ ਨੇ।
ਹੁਣ ਤੁਸੀਂ ਹਿੱਸਾ ਦਵਾਓਗੇ ਨਾ?
ਹਾਂ, ਦਵਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।